ਵੀ ਸੰਗ ਪਿੰਡ ਪਗਪੁਰ ਬੇਤ ਕੀ ਮਸਲਾ ਜਿਹੜਾ ਮਸਲਾ ਸਾਡਾ ਸਰੇ ਹੀ ਵੀ ਕੋਈ ਪੜ ਪਿਆਲੀ ਦਾ ਝਗੜਾ ਕੋ ਵੜਦਾ ਝਗੜਾ ਨਹੀਂ ਗਾ ਇਹ ਇੱਕ ਮੁੰਡਾ ਸ਼ਰਾਬ ਪੀ ਕੇ ਜਸਵਿੰਦਰ ਸਿੰਘ ਸ਼ਰਾਬ ਪੀ ਕੇ ਸਾਡੇ ਘਰਾਂ ਨੂੰ ਗਾਲਾਂ ਕੱਢਦਾ ਤੇ ਮਾੜਾ ਚੰਗਾ ਬੋਲਦਾ ਕੁੜੀਆਂ ਨੂੰ ਵੀ ਤੇ ਇਹਨਾਂ ਨੇ ਅੱਗੇ ਵੀ ਇੱਕ ਘਾੜੀ ਕੁੜੀ ਦੇ ਨਾਲ ਥੋੜੀ ਗਲਤੀ ਕੀਤੀ ਸੀ ਉਹ ਇਸੇ ਗੱਲ ਤੋਂ ਮੁੜ ਕੇ ਜਦੋਂ ਉਹਨਾਂ ਨੂੰ ਡੱਕਿਆ ਵੀ ਅਸੀਂ ਨਹੀਂ ਇਹ ਗੱਲ ਹੋਣ ਦੇਣੀ ਇਹ ਮੁੰਡਾ ਸ਼ਰਾਬ ਪੀ ਕੇ ਸਾਰਾ ਜਿੰਨੇ ਬੰਦੇ ਆ ਜਿੰਨੇ ਨਾਂ ਦਿੱਤੇ ਸਾਰੇ ਸ਼ਰਾਬ ਪੀ ਕੇ ਘਰੇ ਗਾਲਾਂ ਕੱਢਦੇ ਆ ਗਲੀ ਗੱਟ ਸੜਕ ਸਾਰਾ ਪਰਿਵਾਰ ਗਲੀ ਦੇ ਵਿੱਚ ਘਾਰਿਆ ਗਲੀ ਦੇ ਵਿੱਚ ਹੀ ਗਾਂ ਕੱਢਦੇ ਆ ਇਸੇ ਗੱਲ ਤੋਂ ਅਸੀਂ ਸਾਡਾ ਝਗੜਾ ਹੋਇਆ ਜਿਹੜੇ ਇਹਨਾਂ ਦੀ ਕਹਿੰਦੇ ਦੋਵਾਂ ਤਰੀ ਦੇ ਲੜਾਈ ਵਿੱਚ ਇਹਨਾਂ ਦਾ ਘਰ ਭੰਦਾ ਇਹਨਾਂ ਦਾ ਕੋਈ ਦੋਸ਼ ਹੈ ਇਹਨਾਂ ਦਾ ਕੋਈ ਦੋਸ਼ ਨਹੀਂ ਇਹਨਾਂ ਦਾ ਨਿਆਂ ਉਹ ਉਹ ਪਾਰਟੀ ਨੇ ਘਰ ਭੰਦੇ ਆ ਕਿਉਂ ਸਾਡੇ ਘਰ ਤੋਂ ਗਲੀ ਉਪਾਸੇ ਨਹੀਂ ਉਸ ਉਸ ਗਲੀ ਤੋਂ ਆਣ ਕੇ ਇਹਨਾਂ ਦੇ ਘਰ ਆਣ ਕੇ ਸਾਡੇ ਘਰੇ ਇਨੂੰ ਇਟਾਂ ਮਾਰੀਆਂ ਨੇ ਹੋਰ ਕੋਈ ਕਹੇ ਨੇ ਕੋਈ ਹਾਂ ਉਸ ਆਪਣੇ ਕੀ ਨਾਮ ਸੁਖਿੰਦਰ ਸਿੰਘ ਤਾਂ ਸੁਖਿੰਦਰ ਸਿੰਘ ਆਣ ਕੇ ਗਲੀ ਦੇ ਬਿੰਦਰ ਸਿੰਘ ਉਹਨੇ ਗਲੀ ਜਾਣ ਕੇ ਫਾਇਰ ਕੀਤੇ ਆ ਇੱਕ ਮੁੰਡੇ ਦੇ ਥੋੜੀ ਜੀ ਗੋਲੀ ਲੱਗੀ ਆ ਕਿੱਥੇ ਚ ਜਿਹੜੀ ਹੈਗੀ ਹੈਗੀ ਵੀਲੀ ਆਗੀ ਜੀ ਮੈਂ ਆਪਣਾ ਲਿਸੈਂਸੀ ਕਿ ਜਾਣ ਜਾਏ ਨਹੀਂ ਨਹੀਂ ਜਾ ਨਹੀਂ ਦੋ ਨੰਬਰ ਤੇ ਲਈ ਫਿਰਦੇ ਅੱਗੇ ਵੀ ਪਿਛੇ ਝਗੜਾ ਹੋਇਆ ਸੀ ਉਹਨਾਂ ਫਾਇਰ ਕੱਢੇ ਸੀ ਦੁਕਾਨਾ ਉੱਤੇ ਅਸੀਂ ਐਸ ਐਚਓ ਸਾਹਿਬ ਨੂੰ ਦੱਸਿਆ ਸੀ ਲਕਵਾਇਆ ਸੀ ਐਸ ਐਚਓ ਸਾਨੂੰ ਕੋਈ ਸਾਡੀ ਇਹ ਦੀ ਕੋਈ ਕਾਰਵਾਈ ਨਹੀਂ ਕੀਤੀ ਕਾਰਵਾਈ ਨਹੀਂ ਕੀਤੀ ਅਸੀਂ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਸਾਫ਼ ਹੋਣਾ ਚਾਹੀਦਾ ਸਾਡੇ ਇਨਸਾਫ਼ ਮਿਲਣਾ ਚਾਹੀਦਾ ਸਾਨੂੰ ਜਿਹੜਾ ਗੁੰਡਾਗਰਦੀ ਵਾਲੇ ਬੰਦੇ ਨੇ ਸਾਰਿਆਂ ਨੂੰ ਇਹਨਾਂ ਨੂੰ ਫੜ ਕੇ ਲਿਆਉਣਾ ਚਾਹੀਦਾ ਹੈ ਇਹਨਾਂ ਨੂੰ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਸਾਰੇ ਗੁੰਡਾਗਰਦੀ ਜਿੰਨੇ ਬੰਦੇ ਦਰਖਾਸਤ ਦੇ ਵਿੱਚ ਨਾਮ ਦਿੱਤੇ ਆ ਐਸੋ ਕੋ ਨਿਆਂਇਕ ਬੰਦਾ ਮਾਰਦੇ ਨੇ ਕਿਹੜਾ ਜ਼ਿੰਮੇਵਾਰ ਐਸੋਚ ਸਭ ਕੋ ਦਰਖਾਸਤ ਦਿੱਤੀ ਆ ਸਾਡੀ ਇਹਦੀ ਇਨਸਾਫ ਨੂੰ ਚਾਹੀਦਾ ਗਵਾਂਡੀਆਂ ਦੇ ਲਾਗੇ ਆਪੋ ਜੀ ਕੋਈ ਗਾਲ ਗਲੋਚੀ ਤੂੰ ਲੜਾਈ ਹੋਈ ਏ ਤੇ ਸਾਡਾ ਨਿਆਂਇਕ ਹੀ ਨੁਕਸਾਨ ਕਰ ਦਿੱਤਾ ਨਾ ਇਹ ਸਰ ਜਿਹੜੇ ਗੁੰਡਾਗਰਦੀ ਪਾਰਟੀ ਬਣੀ ਸਾਰੇ ਆ ਸਰ ਪਿਸਤੌਲ ਲੈ ਕੇ ਲਈ ਫਿਰਦੇ ਨੇ ਕੋਈ ਇੱਥੇ ਸੁਣਾਈ ਨਹੀਂ ਹੈਗੀ ਸਾਡੀ ਕਮੋਰ ਕੌਣ ਕੀ ਨਾ ਜੀ ਨਰਸਿੰਦਰ ਇਹ ਬਿੰਦਰ ਸਿੰਘ ਦਰਸ਼ਨ ਸਿੰਘ ਦਾ ਤੇ ਜਸਵਿੰਦਰ ਸਿੰਘ ਸੁੱਚਾ ਸਿੰਘ ਦਾ ਸਿੰਦਾ ਸਿੰਘ ਕੋਕ ਸਿੰਘ ਸਾਰੇ 10 15 ਮੁੰਡੇ ਨੇ ਇਹ ਗੈਂਗਸਟਰ ਬਣੇ ਨੇ ਇਹ ਕਿਰਪਾਨਾ ਤੇ ਰੋੜਾ ਰਪਾ ਸਾਡੇ ਘਰ ਬਹੁਤ ਨੁਕਸਾਨ ਕੀਤਾ ਸਾਡੇ ਸ਼ੀਸ਼ੇ ਤੋੜ ਦਿੱਤੇ ਨੇ ਸਾਡੇ ਕੰਧ ਉਤ ਤੇ 4 4 ਫੁੱਟ ਕੀਤੀ ਸੀ ਉਹ ਡੇਗ ਦਿੱਤੀ ਸਰ ਸਾਡਾ ਨੁਕਸਾਨ ਕੀਤਾ ਸਾਡੇ ਨਿਕੇ ਨਿਕੇ ਬੱਚੇ ਨੇ ਜੇ ਥੱਲੇ ਆਣ ਕੇ ਕੋਈ ਮਰ ਜਾਂਦਾ ਤੇ ਇਹਦੇ ਵਿੱਚ ਕਿਹੜਾ ਜ਼ਿੰਮੇਵਾਰ ਹੈ ਇਹ ਤੁਹਾਡਾ ਕੋਈ ਕਿਸੇ ਨਾਲ ਰੋਲਾ ਸਾਡਾ ਕੋਈ ਕਿਸੇ ਨਾਲ ਹੀ ਸਾਰਾ ਰੋਲਾ ਹਾਂ ਇਹ ਤੁਹਾਡਾ ਅਗੇ ਨੁਕਸਾਨ ਕੀਤਾ ਗਿਆ ਸਾਡੇ ਸਾਡੇ ਕੋਠੇ ਤੇ ਆਣ ਕੇ ਸਾਰੇ ਵਿਰੋਧੀ ਤੇ ਨੂੰ ਰੋੜੇ ਮਾਰਦੇ ਰਹੇ ਨਾਲ ਸਾਡਾ ਨੁਕਸਾਨ ਕੀਤਾ ਅੱਛਾ ਹਾਂਜੀ ਭਿੰਡ ਸਾਡਾ ਪੱਗੂ ਪਰ ਜੀ ਸਾਹਿਬ ਝੂੜ ਮਾਰਾਂ ਦਾ ਸਾਰੇ ਝੂੜ ਮਾਰਾਂ ਦਾ ਕੋਈ ਪਿਸਤੌਲ ਨਹੀਂ ਆਲੂ ਚੌਣ ਕੇ ਆਲੂ ਚੌਣ ਕੇ ਰੋਟੀ ਖਾਈ ਦੀ ਪਿਸਤੌਲ ਕਿਥੋਂ ਗਰੀਬਾਂ ਨੇ ਕੱਢਣੇ ਇਹ ਨਈ ਆਈ ਬੱਚਿਆਂ ਆਪਸੀ ਲੜਾਈ ਵਿੱਚ ਸਾਡਾ ਘਰ ਤਾਟਾ ਦਿੱਤਾ ਸਾਡੇ ਘਰ ਦੇ ਟੇਟਾ ਰੋੜੇ ਚੜਾਈ ਨਹੀਂ ਉਹਨਾਂ ਦੇ ਕਰ ਨਹੀਂ ਜਦੋਂ ਜਦੋਂ ਲੜਾਈ ਹੋਣ ਲੱਪਾਵੇ ਉਦੋਂ ਨਹੀਂ ਪਤਾ ਲੱਗਦਾ ਕਿੰਨੂੰ ਵੱਜ ਜਾਣੀ ਕਿੰਨੂੰ ਨਹੀਂ ਆ ਸਾਡੇ ਘਰ ਦਾ ਹਾਲ ਵੇਖੋ ਕੀ ਬਣਿਆ ਸਾਡਾ ਘਰ ਪਾਨ ਦਿੱਤਾ ਸਾਡੇ ਸੀਸ਼ੇ ਟੋਟੇ ਆ ਲੋਹਰਾ ਮੈਂਬਰ ਨੇ ਸਾਡੇ ਉਹ ਗੇੜ ਵਾੜ ਦਿੱਤਾ ਸਾਡੇ ਘਰ ਦੇ ਪਿਓ ਪੁੱਤਰਾਂ ਨੇ ਗੇੜ ਵਾੜ ਮੈਂਬਰ ਉਹ ਬਣਿਆ ਗਏ ਸਟਾਰ ਉਹ ਬੜੇ ਉਹਨੇ ਅੱਲਾ ਸ਼ੇਰੀ ਦੇਂਦਾ ਲਕਾਰਾ ਮਾਰਦਾ ਆਂਦਾ ਫੜ ਲੋ ਇਹਨਾਂ ਨੂੰ ਆਲਾ ਇਹਨਾਂ ਦਾ ਘਰ ਸਾੜ ਦਿਓ ਇਹਨਾਂ ਘਰ ਨੂੰ ਅੱਗ ਲਾ ਦਿਓ ਉਹਨੇ ਤੁਹਾਡੇ ਨਾਲ ਕਹਿੰਦੇ ਤੁਹਾਡੇ ਨਾਲ ਲੜਾਈ ਹੋਈ ਲੋਰ ਨੂੰ ਲੋਰੇ ਮੁੰਡੇ ਨਾਲ ਸਾਡੇ ਮੁੰਡਿਆਂ ਦੀ ਲੜਾਈ ਹੋਈ ਉਹਨਾਂ ਤੋਂ ਗਾਂਦਿਆਂ ਬੱਚਿਆਂ ਦੀ ਲੜਾਈ ਹੋਈ ਉਹਨੇ ਉਹਨੇ ਆਪਣੇ ਨੇ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਉਹ ਕਰਦਾ ਸਾਡੀ ਕੋਈ ਕਰਦਾ ਨਹੀਂ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ ਸਰਪੰਚ ਵੀ ਕਾਦੀ ਗੱਲ ਲੜਾਈ ਕਾਦੀ ਗੱਲ ਹੋਈ ਬੱਚਿਆਂ ਦੀ ਘਰੇ ਬਾਹਰ ਗੱਲਾਂ ਬਹਿਨ ਤੋਂ ਤਾਂ ਹੀ ਤੋਂ ਹੋਈ ਹੈ ਸਾਨੂੰ ਨਹੀਂ ਜੇ ਪਤਾ ਅਸਾ ਘਰੇ ਅਸਾ ਸਾਨੂੰ ਨਹੀਂ ਇਹ ਗੱਲ ਦਾ ਪਤਾ ਜਿਹੜਾ ਰਾਜੂ ਨਹੀਂ ਮੁੰਡਾ ਤੁਹਾਡਾ ਹੈਗਾ ਜਿਹੜਾ ਕਹਿੰਦੇ ਵੀ ਪਿਸਤੌਲ ਕੱਢ ਕੱਢ ਕੇ ਉਤੋਂ ਦਾ ਬੋਲੀ ਨਹੀਂ ਕੋਈ ਨਹੀਂ ਹੈਗਾ ਨਜਾਇਜ਼ ਨਾਂ ਲਿਖਾ ਕੋਈ ਨਜਾਇਜ਼ ਹੋ ਜਾਏ ਮੁੰਡੇ ਸਾਡੇ ਨਹੀਂ ਹੈਗਾ ਨਜਾਇਜ਼ ਨਾਂ ਲਾਉਂਦਾ ਹੈ ਲੋਰੀ ਚੱਲਾਂਦਾ ਹੀ ਸਾਰੀ ਉਹ ਲੋਹਰਾ ਕਰਾਉਂਦੀ ਹੈ ਨਜਾਇਜ਼ ਮੁੰਡੇ ਰਖਾਉਂਦੀ ਹੈ ਹੁਣ ਉਹਨਾਂ ਦੇ ਤੇ ਪੁਲਿਸ ਆਈ ਤੇ ਕਹਿੰਦੇ ਨੇ ਨੰਗਾ ਮੁੰਡਾ ਹੋਉਂਦੀ ਐ ਸਕੰਦਰ ਨੰਗਾ ਹੋ ਗਿਆ ਦਾ ਵੇਖੋ ਪਰਚੇ ਕਰਾਏ ਨੇ ਕਿ ਨਹੀਂ ਕਰਾਏ ਹਾਂਜੀ ਸਾਡੇ ਘਰ ਦੀ ਪਣ ਤੋੜ ਕੀਤੀ ਇਹਨੇ ਕੀਤੀ ਇਹ ਲੋਹਰਾ ਨੇ ਕਰਾਈ ਆ ਉਹ ਗੇੜ ਲੋਹਰਾ ਨੇ ਵੱਡੀ ਪਿਓ ਪੁੱਤਰਾ ਨੇ ਵੱਢਿਆ ਹੋ ਰਹੀ ਆ ਜਿਹੜੇ ਦੋਸ਼ੀ ਆ ਬਖਸ਼ੇ ਨਹੀਂ ਜਾਣਗੇ ਬੰਦੀ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਬੰਦੇ ਸਾਨੂੰ ਕਾਬੂ ਕਰ ਲੈਂਦੇ ਫਿਰ ਅੱਗੇ ਤੁਹਾਨੂੰ ਜੋ ਵੀ ਸਾਹਮਣੇ ਆਊਗਾ ਉਹ ਤੋਂ ਜਾਣੂ ਕਰਾ ਦਿੱਤਾ ਜਾਊਗਾ